ਤੇ ਤੁਸੀਂ ਕਾਰੋਬਾਰ ਜਨਾਬ ਇਹੀ ਕਰਿਆ ਧੁਰੋਂ?
ਹਾਂ ਜੀ, ਅਸੀਂ ਇਹੀ ਕਰਿਆ ਬਸ, ਹੋਰ ਨਹੀਂ ਅਸੀਂ ਕਰਿਆ ਕੋਈ ਵੀ।
ਮੈਨੇ ਇੱਕ ਵਾਰੀ ਤੁਸੀਂ ਜਾਂਦਾ ਸੀ, ਮੈਂ ਇੱਥੋਂ ਦੀ ਬੋਤੇ ਚਾਰਦਾ ਚਾਰਦਾ ਬੀੜ ਪਿਆ ਸੀ ਤੁਹਾਡੇ।
ਹਾਂ ਜੀ, ਹਾਂ।
ਮੈਨੇ ਤੂੰ ਇੱਥੇ ਕਿਸੇ ਜੱਟ ਦੀਆਂ ਮੈਸਾਂ ਮੁੰਦਾ ਵੀ ਦੇਖਿਆ?
ਹਾਂ ਹਾਂ, ਮੈਸਾਂ ਮੁੰਦੇ ਦਾ।
ਮੈਸਾਂ ਹੀ ਮੁੰਦਾ?
ਹਾਂ, ਮੈਸਾਂ ਮੁੰਦੇ।
ਮੈਨੂੰ ਲੱਗਦਾ ਵੀ ਮੈਸਾਂ ਤੁਸੀਂ ਬਹੁਤ ਵਧੀਆ ਮੁੰਦੇ ਹੋ।
ਹਾਂ ਹਾਂ, ਸਾਰੇ ਕੰਮ ਕਰੇ ਹੋਏ ਨੇ ਆਪਣੇ।
ਅੱਛਾ, ਮੈਸਾਂ ਸਾਰੀ ਉਮਰ ਮੁੰਦੇ ਰਹੇ ਹੋ?
ਨਾ, ਅਸੀਂ 2-4 ਸਾਲ ਕੰਮ ਕਰਿਆ ਹੈ ਮੈਂ ਸਮੂਸਾ, ਸਾਡਾ ਸਾਰੀ ਉਮਰ ਦਾ ਇਹੀ ਕੰਮ ਸਾਡਾ ਬੱਕਰੀਆਂ ਦਾ।
ਮਸ਼ੀਨਾਂ ਨਾਲ? ਅੱਛਾ, ਕੀਮਤ ਕੀ ਲੈਂਦੇ ਤੇ ਮੈਂਸ ਮੁੰਨੀ ਦੀ?
ਮੈਂ ਅਸੀਂ 40 ਰੁਪਏ ਵੀ ਲੈਣੇ, 30 ਵੀ ਲੈ ਲੈਂਦੇ ਤੇ।
ਅੱਛਾ ਜੀ।
ਹਾਂ।
ਵੀ ਮੇਰਾ ਖਿਆਲ ਵੀ ਰੋਟੀ ਤੁਸੀਂ ਇਹਨਾਂ ਦੀ ਟਾਈਮ ਨਾਲ ਬਣਾ ਲੈਂਦੇ ਹੋ 9 ਵਜੇ, ਜਦ ਮਰਜ਼ੀ ਖਾਣ ਨਾ ਖਾਣ, ਕਦੇ ਜਾਣ ਨਾ ਜਾਣ।
ਕਈ ਵਾਰ ਤਾਂ 8 ਵਜੇ ਪੱਕ ਜਾਂਦੀ ਆ।
ਕਈ ਵਾਰੀ ਤਾਂ 8 ਵਜੇ ਵੀ ਪੱਕ ਜਾਂਦੀ ਹੈ। ਬਾਕੀ ਪਾਲੀਆਂ ਦੇ ਪਾਲੀ ਮਿੱਤਰ ਯਾਰ ਆਏ ਰਹਿੰਦੇ ਨੇ, ਚਾਹ ਪਾਣੀ ਤਾਂ ਤੁਹਾਡੇ ਬਣਦਾ ਹੀ ਰਹਿੰਦਾ ਹੈ ਹਰ ਟਾਈਮ। ਤੇ ਧਾਰ ਡੋਕੀ ਵੀ ਨਾਲ ਕਢਾਉਂਦੇ ਹੋ ਬਾਈ? ਬੱਕਰੀਆਂ ਦੀ ਸਾਂਭ ਪੂਰੀ ਕਰਦੇ ਹੋ, ਸਾਰਾ ਕੰਮ ਕਰਾਉਂਦੇ ਹੋ ਕਾਰੋਬਾਰ ਬੱਕਰੀਆਂ ਦਾ। ਵਾਹ ਬਈ ਵਾਹ। ਇਹ ਮੇਮਨੇ ਰਾਤ ਨੂੰ ਇਹਦੇ ਚ ਵਾੜਦੇ ਹੋ?
ਤਾਂ ਇੱਧਰਲੇ ਬੱਚੇ ਜੀ ਕੁਝ, ਹਾਂ ਜੀ, ਕੁਝ ਬੱਚੇ ਪਰਲੇ ਵਾੜੇ ਚ ਨੇ ਜੀ।
ਅੱਛਾ, ਕੁਛ ਬੱਚੇ ਉਧਰ ਅਲੱਗ ਨੇ ਜੀ।
ਹਾਂ ਹਾਂ,
ਹਾਂ ਜੀ, ਫਿਰ ਛੋਟੇ ਬੱਚੇ ਨਾ ਦੱਬ ਦਿੰਦੇ ਨੇ ਜੀ ਬੱਕਰੀਆਂ।
ਆਹ ਕੀ ਹੈ ਜੀ ਉੱਤੇ?
ਇਹ ਖੁਰਲੀਆਂ ਨੇ,
ਇਹ ਖੁਰਲੀਆਂ ਨੇ ਜੀ ਸਿਆਲ ਤੇ।
ਇਹਨਾਂ 'ਚ ਕੀ ਕਰਦੇ ਹੋ ਤੁਸੀਂ?
ਇਹ ਦਾਣੇ ਪਾਉਂਦੇ ਆ।
ਇਹ ਕਣਕ ਪਾਉਂਦੇ ਜੀ। ਕਣਕ, ਗਵਾਰਾ।
ਅੱਛਾ, ਇਹਨਾਂ ਨੂੰ ਦਾਣੇ ਵੀ ਪਾਉਂਦੇ ਹੋ?
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਸਾਧ ਮਾਜਰਾ ਤੇ ਅੱਗੋਂ ਆਏ ਤੀ ਚੀਕੇ ਕਨੀਓ ਤੇ ਕੁਰੂਕਸ਼ੇਤਰ ਦੇ ਇਲਾਕੇ ਚੋਂ, ਤੇ ਅੱਜ ਪਹੁੰਚੇ ਆਪਾਂ ਸਾਧ ਮਾਜਰਾ।
ਅੱਗੋਂ ਆਏ ਤੇ ਕੁਰੂਕਸ਼ੇਤਰ ਦੇ ਇਲਾਕੇ ਚੋਂ,
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਹਾਂ, ਪਟਿਆਲਾ।
ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ।
ਪਟਿਆਲਾ ਜ਼ਿਲ੍ਹਾ, ਤਹਿਸੀਲ ਸਮਾਣਾ।
ਤੇ
ਤੇ ਤਾਏ ਨਰੈਣੇ ਲਵੇ ਪਹੁੰਚੇ ਆ। ਤੇ ਸਤਿ ਸ੍ਰੀ ਅਕਾਲ ਤਾਏ, ਹੋਰ ਠੀਕ ਠਾਕ ਆ?
ਸਤਿ ਸ੍ਰੀ ਅਕਾਲ ਜੀ ਸਰ। ਠੀਕ ਠਾਕ, ਵਧੀਆ ਹੈ।
ਚੜ੍ਹਦੀ ਕਲਾ?
ਹਮਾਰ ਚੜ੍ਹਦੀ ਕਲਾ ਨਾ।
ਠੀਕ ਹੈ। ਤੇ ਹੋਰ ਆਪਾਂ ਅੱਜ ਇਹਨਾਂ ਦੇ ਸਾਰੇ ਘਰ-ਬਾਰ ਦੀ ਵੀਡੀਓ ਬਣਾਉਣ ਆਏ ਆ ਤੇ ਸਪੈਸ਼ਲ ਬੁਲਾਏ ਆ। ਤੇ ਇੱਧਰ ਬੱਚਿਆਂ ਦਾ ਪ੍ਰੋਗਰਾਮ ਹੈ ਬਾਈਆਂ ਦਾ,
ਇਹ ਬਾੜਾ ਜੀ ਅਲੱਗ ਹੈ ਤੁਹਾਡਾ?
ਹਾਂ ਹਾਂ,
ਤੇ ਰਾਜੂ ਦੜਬੇ ਵਾਲੇ ਨਾਲ ਵੀ ਗੱਲਬਾਤ ਕਰਾਂਗੇ।
ਇਹ ਬਾੜਾ
ਦੋ ਬਾੜੇ ਨੇ ਜੀ।
ਤੇ ਆਹ ਘਰ ਹੈ
ਦੋ ਬਾੜੇ ਨੇ ਜੀ।
ਹਾਂ ਜੀ, ਦੋ ਬਾੜੇ ਨੇ ਜੀ।
ਮੁੰਡੇ ਨਰੈਣੇ ਦੇ ਦੋ ਨੇ ਜੀ।
ਹਾਂ, ਦੋ।
ਇੱਕ ਦਾ ਨਾਮ
ਲੱਖਾ ਜੀ, ਇੱਕ ਇੱਕ ਜੀ।
ਇੱਕ ਰਿੱਕੂ, ਇੱਕ ਲੱਖਾ।
ਇੱਕ ਦਾ ਨਾਮ ਰਿੱਕੂ, ਦੋਏ ਭਰਾ ਜੀ।
ਹਾਂ ਜੀ, ਇੱਕ ਦਾ ਲੱਖਾ ਜੀ।
ਹਾਂ ਹਾਂ,
ਬਹੁਤ ਵਧੀਆ ਪਰਿਵਾਰ ਹੈ ਜੀ। ਅੱਡੋ ਅੱਡੀ ਬਾੜੇ ਬਣਾ ਕੇ ਦਿੱਤੇ ਇਹਨਾਂ ਨੂੰ।
ਦੋਵਾਂ ਨੂੰ ਅੱਡੋ ਅੱਡ।
ਅੱਛਾ ਜੀ,
ਦੋਨਾਂ ਨੂੰ।
ਨਾ ਜੀ, ਕੰਮ ਸਾਰਾ ਇਕੱਠਾ ਹੀ ਆ, ਮਾਲ ਦੋ ਥਾਂ ਕਰਦੇ ਨੇ ਜੀ।
ਚਲੋ ਉਹ ਤਾਂ ਆਪਣੀ ਖੁਸ਼ੀ ਹੈ ਜੀ, ਕਦੇ ਕਦੇ ਦੋਵਾਂ ਦੀ ਸ਼ਾਦੀ ਹੋਈ ਹੋਈ ਹੈ ਜੀ।
ਹਾਂ, ਨਾ ਨਾ।
ਹਾਂ ਜੀ, ਹਾਂ, ਦੋ।
ਠੀਕ ਹੈ ਜੀ, ਠੀਕ ਹੈ। ਚਲੋ ਆਓ ਜੀ ਕੈਮਰੇ ਵਾਲਿਓ, ਆਪਾਂ ਇੱਧਰ ਇਹਨਾਂ ਦੇ ਘਰ ਪਰਿਵਾਰ ਦੇ ਵਿੱਚ ਵੀ ਸਾਰੇ ਵੀਡੀਓ ਬਣਾਉਂਦੇ ਆ ਤੇ ਇਹਨਾਂ ਦੇ ਪਰਿਵਾਰ ਨਾਲ ਵੀ ਕੋਈ ਗੱਲਬਾਤ ਕਰਾਂਗੇ। ਮੇਰੇ ਨਾਲ ਆ ਜਾਓ ਤੁਸੀਂ। ਇੱਧਰ ਇਹਨਾਂ ਦਾ ਆਏ ਗਏ ਵਾਸਤੇ ਮਕਾਨ, ਕੋਈ ਆਇਆ ਗਿਆ, ਕੁੱਤਾ ਇਹਨਾਂ ਦਾ ਤੇ ਕੁੱਤਾ ਰੱਖਿਆ ਹੈ ਇਹਨਾਂ ਦਾ ਮਾਲ ਦੇ ਵਿੱਚ, ਬਹੁਤ ਸੋਹਣਾ ਕੁੱਤਾ ਹੈ।
ਓਏ
ਉਰਾਂ ਆ ਜਾਓ ਜੀ।
ਆ ਰੇ
ਕੋਈ ਆਪਣੇ ਆਇਆ ਗਿਆ ਰਿਸ਼ਤੇਦਾਰ ਆਪਣੇ ਆਰਾਮ ਕਰਦਾ ਰੇ, ਪੱਖਾ ਛੱਡ ਕੇ ਪੈ ਸੌ ਜਾਂਦਾ ਹੈ। ਬਾਈ ਤਾਏ ਨਰੈਣੇ ਜੀ ਦਾ ਮਕਾਨ ਬਹੁਤ ਵਧੀਆ ਬਣਾਇਆ ਹੈ ਤੇ ਕਾਰੋਬਾਰ ਬਹੁਤ ਵਧੀਆ ਇਹਨਾਂ ਦਾ। ਆਹ ਇਹਦਾ ਪੋਤਾ ਵੀ ਗੈਲ ਗੈਲ ਫਿਰਦਾ, ਮੇਰਾ ਖਿਆਲ ਬਹੁਤ ਹੇਜ ਕਰਦਾ ਬੁੜੇ ਦਾ। ਆ ਜਾਓ ਜੀ।
ਕਰੋ ਜੀ।
ਹਾਂਜੀ, ਦੇਖੋ ਜੀ, ਬਹੁਤ ਵਧੀਆ ਕਾਰੋਬਾਰ ਹੈ ਬੰਦੇ ਦਾ। ਇਹਨੇ ਬੱਕਰੀਆਂ ਦੇ ਸਿਰ ਤੇ ਹੀ ਬਣਾਇਆ ਹੈ। ਹਾਂਜੀ, ਸਾਰਾ ਇਹ ਕਾਰੋਬਾਰ ਜੀ ਨਰੈਣਾ ਜੀ, ਤੁਸੀਂ ਬੱਕਰੀਆਂ ਦੇ ਸਿਰ ਤੇ ਹੀ ਬਣਾਇਆ ਸਾਰਾ, ਕੋਈ ਹੋਰ ਕੰਮ ਤਾਂ ਨਹੀਂ ਕਰਿਆ?
ਹਾਂ ਜੀ ਹਾਂ। ਹਾਂ ਜੀ, ਸਾਰੇ ਬੱਕਰੇ ਸੱਤੇ ਆਪਣਾ। ਨਾ, ਹੋਰ ਕੋਈ ਕੰਮ ਨਹੀਂ ਆਪਾਂ ਨੇ ਕਰਿਆ।
ਇੱਧਰ ਵੀ ਮਾਰ ਲਓ ਜੀ ਸ਼ਾਟ ਇੱਕ ਤੇ
ਆਪਣਾ ਸਾਰਾ ਕਾਰੋਬਾਰ ਬੱਕਰੇ ਸੱਤੀ ਆ।
ਇੱਧਰ ਵੀ ਆ ਜਾਓ। ਅੱਛਾ ਜੀ,
ਹਾਂ।
ਠੀਕ ਹੈ ਜੀ। ਤੇ ਜ਼ਿੰਦਗੀ 'ਚ ਕੋਈ ਮੈਂ ਡੰਗਰ ਵੀ ਰੱਖਿਆ ਹੋਊ?
ਹਾਂ, ਮੈਂ ਸਭ ਰੱਖੀਆਂ ਨੇ।
ਅੱਛਾ ਜੀ, ਇਹ ਪੱਤੇ ਕਾਹਦੇ ਲਈ ਲੈ ਕੇ ਆਏ ਹੋ?
ਹਾਂ, ਇਹ ਮੇਮਨੇ ਵਾਸਤੇ।
ਮੇਮਨੇ ਕਿੰਨੇ ਕੁ ਨੇ ਜੀ?
ਮੇਮਨੇ ਹੋਣੇ 40।
ਅੱਛਾ ਜੀ, 40 ਮੇਮਨੇ ਨੇ।
ਹਾਂ,
ਅੱਛਾ, ਕੈ ਵਜੇ ਮਾਲ ਛੇੜਦੇ ਹੋ ਜੀ?
ਮਾਲ ਛੇੜਦੇ ਅਸੀਂ 10 ਵਜੇ, 11 ਵਜੇ, 10 ਵਜੇ।
ਅੱਛਾ, ਮਤਲਬ ਰੋਟੀ ਖਾ ਕੇ ਜਾਂਦੇ ਹੋ?
ਹਾਂ, ਰੋਟੀ ਰੋਟੀ ਖਾ ਕੇ ਆਪਦਾ ਬਸ ਉਦੋਂ ਬਾਅਦ ਛੇੜਦੇ।
ਰੋਟੀ ਬਾਹਰ ਵੀ ਖਾਂਦੇ ਹੋ?
ਹਾਂ ਜੀ, ਬਾਹਰ ਵੀ ਖਾਂਦੇ ਹਾਂ, ਚਾਹ ਵੀ ਬਣਾਉਂਦੇ ਜੀ।
ਚਾਹ ਵੀ ਬਣਾਉਂਦੇ ਹੋ? ਅੱਛਾ, ਰੋਟੀ ਤੋਂ ਕਦੇ ਲੇਟ ਤਾਂ ਨਹੀਂ ਹੋਏ?
ਨਾ ਜੀ, ਲੇਟ ਨਹੀਂ ਹੋਏ ਆਪਾਂ ਕਦੇ।
ਆਹ ਕੁੜੀ ਤੇਰੀ ਨੂੰਹ ਲੱਗਦੀ ਹੈ।
ਇਹ ਮੇਰੀ ਨੂੰਹ ਆ ਜੀ।
ਉਰੇ ਆ ਜਾ ਭਾਈ, ਸੰਗ ਨਹੀਂ ਇਹਦੇ ਚ, ਸੰਗਿਆ ਨਹੀਂ ਕਰਦੇ। ਆ ਜਾ ਬੇਟੇ, ਆ ਜਾ, ਤੂੰ ਮੇਰੀਆਂ ਧੀਆਂ ਵਰਗੀ ਐ, ਸੰਗ ਨਾ, ਆ ਜਾ ਬੇਟੇ। ਤੁਸੀਂ ਰੋਟੀ ਫਿਰ ਕੈ ਵਜੇ ਬਣਾਉਂਦੇ ਹੋ ਸਵੇਰੇ?
9 ਵਜੇ।
9 ਵਜੇ ਤੋਂ ਜੇ ਲੇਟ ਹੋ ਜਾਓ, ਮੈਨੂੰ ਲੱਗਦਾ ਗਾਲ ਧੁੱਫੜ ਤਾਂ ਨਹੀਂ ਦਿੰਦੇ ਤੁਹਾਨੂੰ, ਘੂਰਦੇ ਤਾਂ ਨਹੀਂ? ਹਾਂ, ਬੱਕਰੀਆਂ ਵਾਲੇ ਹਰਾਮੀ ਹੁੰਦੇ ਨੇ, ਕਹਿੰਦੇ ਨੇ ਰੋਟੀ ਨਹੀਂ ਬਣਾਈ, ਐ ਨਹੀਂ ਬਣਾਇਆ, ਪਾਣੀ ਤੱਤਾ ਨਹੀਂ ਕਰਿਆ, ਚਾਹ ਨਹੀਂ ਬਣਾਈ। ਵੀ ਮੇਰਾ ਖਿਆਲ ਵੀ ਰੋਟੀ ਤੁਸੀਂ ਇਹਨਾਂ ਦੀ ਟਾਈਮ ਨਾਲ ਬਣਾ ਦਿੰਦੇ ਹੋ 9 ਵਜੇ, ਜਦ ਮਰਜ਼ੀ ਖਾਣ ਨਾ ਖਾਣ, ਕਦੇ ਜਾਣ ਨਾ ਜਾਣ।
ਕਈ ਵਾਰ ਤਾਂ 8 ਵਜੇ ਪੱਕ ਜਾਂਦੀ ਆ।
ਕਈ ਵਾਰੀ ਤਾਂ 8 ਵਜੇ ਵੀ ਪੱਕ ਜਾਂਦੀ ਹੈ। ਬਾਕੀ ਪਾਲੀਆਂ ਵਾਲੇ ਪਾਲੀ ਮਿੱਤਰ ਯਾਰ ਆਏ ਰਹਿੰਦੇ ਨੇ, ਚਾਹ ਪਾਣੀ ਤਾਂ ਤੁਹਾਡੇ ਬਣਦਾ ਹੀ ਰਹਿੰਦਾ ਹਰ ਟਾਈਮ।
ਹਾਂ,
ਤੇ ਧਾਰ ਡੋਕੀ ਵੀ ਨਾਲ ਕਢਾਉਂਦੇ ਹੋ ਬਾਈ?
ਹਾਂਜੀ।
ਬੱਕਰੀਆਂ ਦੀ ਸਾਂਭ ਪੂਰੀ ਕਰਦੇ ਹੋ, ਸਾਰਾ ਕੰਮ ਕਰਾਉਂਦੇ ਹੋ ਕਾਰੋਬਾਰ ਬੱਕਰੀਆਂ ਦਾ। ਵਾਹ ਬਈ ਵਾਹ, ਹੱਥ ਨੇ ਭਾਂਡਾ ਠੀਕਰ ਮਾਂਜ ਕੇ ਫੇਰ ਸੌਂਦੇ ਹੋ, ਮੇਰਾ ਖਿਆਲ ਵੀ ਕੰਮ ਬਹੁਤ ਕਰਦੇ ਹੋ। ਮੈਨੂੰ ਐ ਲੱਗਦਾ ਬਾਈ ਨਰੈਣੇ,
ਕਈ ਵਾਰੀ ਵਿਚਾਰੀ ਆਪ ਇਕੱਲੀ ਕੱਢ ਦਿੰਦੀ ਆ, ਹੋਰ ਤੜਕੇ ਆਪ ਕੱਢ ਕੇ।
ਅੱਛਾ ਮੈਨੂੰ ਐ ਲੱਗਦਾ ਨਰੈਣੇ ਬਾਈ ਰਿੱਕੂ ਉਰੇ ਆ ਜਾ, ਮੜ ਜਾ, ਉਰੇ ਆ ਜਾ, ਮੜ ਜਾ ਪਾਂਡੇ ਆ ਕੁੜੀ ਲੈ ਖੜਾ, ਆ ਜਾ ਆ ਜਾ ਆ ਜਾ ਪੁੱਛ ਕੇ ਵੀ ਮੇਰਾ ਵੀ ਤੁਸੀਂ ਸਾਰਾ ਕੰਮ ਧੰਦਾ ਨਾਲ ਕਰਾਉਂਦੇ ਨੇ, ਤੁਹਾਡੇ
ਹਾਂ ਜੀ ਹਾਂ,
ਹਾਂ ਜੀ।
ਘਰ ਦੇ ਮੈਂਬਰ ਨੇ ਪੂਰਾ ਸਾਥ ਦਿੰਦੇ ਨੇ?
ਹਾਂ ਜੀ। ਤਾਂ ਡੋਕੀ ਆਪੇ ਚੋਂਦੀ ਨੇ।
ਅੱਛਾ, ਕੱਲਾ ਤਾਂ ਨਹੀਂ ਤੂੰ ਕਰ ਸਕਦਾ? ਕੱਲਾ ਤਾਂ ਮੈਨੂੰ ਲੱਗਦਾ ਅੱਕ ਜਾਏਗਾ, ਕੱਲੇ
ਮੈਂ ਕਰੇ ਨਹੀਂ ਜੀ ਇਕੱਲੇ ਨੇ ਕਦੇ।
ਕੱਲਾ ਇਹ ਨਹੀਂ ਕਰਦਾ, ਕੱਲੀ ਉਹ ਕਰ ਦੂਗੀ।
ਤੋਂ ਬਣਦਾ ਹੀ ਨਹੀਂ।
ਕੱਲੀ ਇਹ ਕਰਦੀ ਆ ਸਾਰਾ ਕੁਛ, ਮੈਂ ਨਹੀਂ ਕਦੇ ਕਰਿਆ।
ਹਾਂ, ਨਹੀਂ ਕਰਦੇ।
ਸ਼ਾਬਾਸ਼, ਮਾਂ ਦੀ ਧੀ ਦੇ ਤਕੜੀ ਹੋਵੇ, ਨਾਲੇ ਬੱਚਿਆਂ ਨੂੰ ਸਾਂਭਦੀ ਹੈ।
ਰੋਟੀ ਸਾਰਾ ਕੰਮ ਇਹ ਧਾਰੇ ਚੋਊ, ਕਣਕ ਇਹ ਪਾਊ, ਬੱਕਰੀਆਂ ਨੂੰ ਮੇਮਣੇ ਜਗਾਊ, ਰੋਟੀ ਪਾਣੀ ਦਾ ਦੁੱਧ ਦਾ ਦੁੱਖ ਦਾ ਸਾਰਾ ਕੰਮ ਇਹਨੇ ਕਰਨਾ।
ਅੱਛਾ,
ਆਪਾਂ
ਬਹੁਤ ਕੰਮ ਕਰਦੀ ਹੈ, ਬਹੁਤ ਭਾਗ ਵਾਲੀ ਹੈ, ਬਹੁਤ ਕਰਮਾਂ ਵਾਲੀ ਹੈ, ਤੇ ਨਾਲੇ ਬੱਚਿਆਂ ਨੂੰ ਸਾਂਭਦੀ ਹੈ, ਨੇ ਨਵਾਉਂਦੀ ਧਵਾਉਂਦੀ ਹੈ।
ਸਾਰੇ 7 ਵਜੇ ਜਵਾਕ ਵੀ ਸਕੂਲ ਭੇਜੂ ਧਾਰਾਂ ਚੋ ਕੇ ਇਹ।
ਅੱਛਾ ਜੀ,
ਹਾਂ, ਮੈਂ ਤਾਂ ਬਸ ਹੀ ਦੁੱਧ ਪਾ ਜਾਨਾ, ਪਾਣੀ ਵੱਢ ਲੈਣਾ, ਬਸ ਮਾਰ ਖੋਲਣਾ।
ਅੱਛਾ ਜੀ, ਅੱਛਾ, ਹੁਣ ਰੋਟੀ ਖਾ ਕੇ ਬੱਕਰੀਆਂ ਚਾਰ ਕੇ ਲਿਆਵੇਂਗਾ,
ਹਾਂ ਜੀ।
ਬਸ ਹੁਣ ਮੇਰਾ ਡਿਊਟੀ।
2-4 ਘੰਟੇ ਬਾਹਰ ਚਾਰ ਕੇ ਆਰਾਮ ਕਰੇਗਾ, ਬੈਠੇਗਾ।
ਹਾਂ ਜੀ। ਹਾਂ ਜੀ।
ਠੀਕ ਹੈ, ਬਹੁਤ ਕਰਮ ਵਾਲੀ ਹੈ, ਬਹੁਤ ਚੰਗੀ ਹੈ ਵਿਚਾਰੀ, ਸਾਰਾ ਕਾਰੋਬਾਰ ਸਾਂਭ ਰਹੀ ਹੈ ਤੇ ਬਹੁਤ ਭਾਗਵਾਨ ਘਰ ਦੀ ਧੀ ਹੈ। ਨਰੈਣੇ ਦੀ ਨੂੰਹ ਬਹੁਤ ਤਕੜੀ ਹੈ, ਬੱਕਰੀਆਂ ਦੀ ਸਾਂਭ ਕਰਦੀ ਹੈ, ਰਿਕੂ ਦੇ ਘਰ ਵਾਲੀ। ਬਹੁਤ ਬਹੁਤ ਮੁਬਾਰਕ ਹੈ ਇਹਨਾਂ ਨੂੰ ਇਹਨੇ ਮਾਲ ਸਾਂਭਣ ਦੇ ਲਈ। ਬਹੁਤ ਅੱਛੀ ਹੈ ਵਿਚਾਰੀ, ਬਹੁਤ ਸੁਭਾਅ ਦੀ ਨਿੱਘੀ ਹੈ, ਬਹੁਤ ਹੰਸਮੁਖ ਜਵਾਕ ਹੈ। ਚੰਗਾ ਵੀਰੇ, ਬੈਠ ਆਪਦਾ ਕੰਮ ਕਰ ਉਧਰ, ਕੋਈ ਗੱਲ ਨਹੀਂ, ਅਸੀਂ ਇਹਨਾਂ ਦੀ ਇੰਟਰਵਿਊ ਲੈਣੇ। ਆ ਜਾ ਰਿਕੂ, ਤੂੰ ਘਰੇ ਆ ਜਾ।
ਹਾਂ ਜੀ ਲੱਖਾ ਜੀ, ਕਿੰਨੀਆਂ ਬੱਕਰੀਆਂ ਖੁੱਲਵੇ?
ਹਾਂ ਜੀ। ਬੱਕਰੀਆਂ ਹੋਣੀਆਂ।
ਤੇ ਹੁਣ ਆਪਾਂ ਘਰਦਿਆਂ ਨਾਲ ਗੱਲਬਾਤ ਕਰਕੇ ਤੇ ਬਾਈਆਂ ਦੀਆਂ ਬੱਕਰੀਆਂ ਦਿਖਾਵਾਂਗੇ ਹੁਣ।
ਸਰ ਬਣਾਓ।
ਤੇ ਹਲੇ ਕੱਢੀਆਂ ਨਹੀਂ ਬਾਈਆਂ ਨੇ।
ਇਹ ਐਂਡ ਦੀਆਂ ਗੱਲਾਂ ਨੇ ਤੁਹਾਨੂੰ ਵਧੀਆ। ਤੇ ਤੁਸੀਂ ਕਾਰੋਬਾਰ ਜਨਾਬ ਇਹੀ ਕਰਿਆ ਧੁਰੋਂ?
ਹਾਂ ਜੀ, ਇਹੀ ਚੱਲ ਰਿਹਾ ਬਾਬਾ।
ਹਾਂ ਜੀ, ਅੱਜ ਇਹੀ ਕਰਿਆ ਬਸ, ਹੋਰ ਨਹੀਂ ਅਸੀਂ ਕਰਿਆ ਕੋਈ ਵੀ।
ਮੈਨੇ ਇੱਕ ਵਾਰੀ ਤੁਸੀਂ ਜਾਂਦਾ ਸੀ, ਮੈਂ ਇੱਥੋਂ ਦੀ ਬੋਤੇ ਚਾਰਦਾ ਚਾਰਦਾ ਬੀੜ ਪਿਆ ਸੀ ਤੁਹਾਡੇ।
ਹਾਂ ਜੀ, ਹਾਂ।
ਮੈਨੇ ਤੂੰ ਇੱਥੇ ਕਿਸੇ ਜੱਟ ਦੀਆਂ ਮੈਸਾਂ ਮੁੰਦਾ ਵੀ ਦੇਖਿਆ?
ਹਾਂ ਹਾਂ, ਮੈਂ ਸਹਿ ਮੁੰਡੇ ਦਾ।
ਮੈਸਾਂ ਹੀ ਮੁੰਦਾ?
ਹਾਂ, ਮੈਂ ਸਹਿ ਮੁੰਡੇ।
ਮੈਨੂੰ ਲੱਗਦਾ ਵੀ ਮੈਸਾਂ ਤੁਸੀਂ ਬਹੁਤ ਵਧੀਆ ਮੁੰਦੇ ਹੋ।
ਹਾਂ ਹਾਂ, ਸਾਰੇ ਕੰਮ ਕਰੇ ਹੋਏ ਨੇ ਆਪਣੇ।
ਅੱਛਾ, ਮੈਂ ਸਾਰੀ ਉਮਰ ਮੁੰਦੇ ਰਹੇ ਹੋ ਮਸ਼ੀਨਾਂ ਨਾਲ?
ਨਾ, ਅਸੀਂ ਦੋ ਦੋ ਚਾਰ ਸਾਲ ਕੰਮ ਕਰਿਆ ਹੈ ਮੈਂ ਸਮੋਸਾ, ਸਾਡਾ ਸਾਰੀ ਉਮਰ ਦਾ ਇਹੀ ਕੰਮ ਸਾਡਾ ਬੱਕਰੀਆਂ ਦਾ।
ਅੱਛਾ, ਕੀਮਤ ਕੀ ਲੈਂਦੇ ਤੇ ਮੈਂਸ ਮੁੰਨੀ ਦੀ?
ਮੈਂ ਅਸੀਂ 40 ਰੁਪਏ ਵੀ ਲੈਣੇ, 30 ਵੀ ਲੈ ਲੈਂਦੇ ਤੇ।
ਅੱਛਾ ਜੀ।
ਹਾਂ।
ਹੁਣ 80 ਰੁਪਏ, 70 ਰੁਪਏ, 50 ਵੀ ਆ।
ਮੇਰੇ ਬਾਈ ਨਰੈਣੇ ਨੇ ਜੀ ਮੈਸਾਂ ਵੀ ਮੁੰਨੀਆਂ ਨੇ, ਕੁਛ ਦਿਨ ਮੈਸਾਂ ਮੁੰਨ ਕੇ ਟਾਈਮ ਪਾਸ ਕਰਿਆ ਹੈ।
ਹਾਂ,
ਬਹੁਤ ਵਧੀਆ ਕਾਰੋਬਾਰ ਕਰਿਆ ਹੈ, ਬੱਚੇ ਪਾਲੇ ਨੇ, ਜਵਾਕ ਪੜ੍ਹਾਏ ਲਿਖਾਏ ਨੇ, ਕੁੜੀਆਂ ਵਿਆਹੀਆਂ ਥਿਆਈਆਂ ਨੇ।
ਸਾਰੇ ਜਵਾਬ ਹੈ।
ਇਹਨੇ ਮਿਹਨਤ ਕਰੀ ਹੈ ਪੰਜੇ ਦਸੇ ਹੱਥਾਂ ਦੀ ਕਮਾਈ ਦੇ ਨਾਲ। ਅੱਜ ਤੱਕ ਮਿਹਨਤ ਕਰਕੇ ਇਹ ਇਨਸਾਨ, ਇਹ ਹੀਰਾ ਬੰਦਾ, ਜਮਾਂ ਗਰੀਬ ਬੰਦਾ, ਇਹਨੇ ਬੱਚੇ ਪਾਲ ਕੇ ਘਰ-ਬਾਰ ਬਣਾਇਆ ਬਹੁਤ ਸੋਹਣਾ। ਤੇ ਇਹਨੇ ਅੱਜ ਮੇਰਾ ਖਿਆਲ ਮੇਰੇ ਬਾਈ ਲਵੇ, ਛੋਟੇ ਵੀਰ ਲਵੇ ਬੱਕਰੀਆਂ 70-80 ਹੋਣਗੀਆਂ,
80 ਤੋਂ ਉੱਪਰ ਨਹੀਂ।
ਹਾਂ ਹਾਂ ਜੀ,
80 ਤੋਂ ਉੱਪਰ ਨੇ ਮੇਰੇ ਬਾਈ ਨਰੈਣੇ ਦੀਆਂ ਬੱਕਰੀਆਂ। ਇਹਦੇ ਜਵਾਕ ਬੜੇ ਨਰਮ ਨੇ, ਬਹੁਤ ਮੁੰਡਿਆਂ ਦਾ ਸੁਭਾਅ ਨਿੱਘਾ ਹੈ, ਜੋ ਮਰਜ਼ੀ ਕਹੀ ਜਾ, ਕਦੇ ਮੱਥੇ ਤੇ ਔੜੀ ਨਹੀਂ ਲਿਆਉਂਦੇ। ਤੇ ਮਾਲ ਚਾਰਦੇ ਨੇ, ਆਪਦੀ ਮਿਹਨਤ ਕਰਦੇ ਨੇ, ਕਿਸੇ ਦੀ ਠੱਗਾ ਨਹੀਂ, ਠੋਰੀ ਨਹੀਂ, ਚੋਰੀ ਨਹੀਂ। ਬਹੁਤ ਵਧੀਆ ਇਮਾਨਦਾਰੀ ਦਾ ਸੌਦਾ ਕਰਦੇ ਨੇ, ਇਮਾਨਦਾਰ ਬੰਦੇ ਨੇ। ਤੇ ਹੁਣ ਮੈਸਾਂ ਮੁੰਨਣੋਂ ਹਟ ਗਏ ਜੀ ਤੁਸੀਂ?
ਹਾਂ ਜੀ, ਹਾਂ, ਹੁਣ ਸਾਡਾ ਬੱਕਰੀਆਂ ਬੱਕਰੀਆਂ ਕੰਮ ਆ।
ਹੁਣ ਬੱਕਰੀਆਂ ਚਾਰਦੇ ਹੋ?
ਹਾਂ ਜੀ, ਹਾਂ।
ਤੁਹਾਡੀਆਂ ਬੱਕਰੀਆਂ ਦਿਖਾਓ ਜੀ ਮੈਨੂੰ ਵਧੀਆ ਵਧੀਆ, ਕਿਹੜੀਆਂ ਕਿਹੜੀਆਂ ਨੇ, ਕੀ ਕੀ ਨਸਲਾਂ ਨੇ। ਇਹ ਜੀ ਸਰੋਈ ਨਸਲ ਦੀ ਬੱਕਰੀ ਹੈ, ਬੀਟਲ ਸਰੋਈ, ਚਿੱਟੀ ਅੱਖ, ਲੰਮਾ ਕੰਨ, ਚੌੜਾ ਕੰਨ ਤੇ ਗੁੱਝਾ ਲਿਓਟਾ, ਬੱਚਾ ਬਹੁਤ ਲੰਬਾ ਹੈ।
ਹਾਂ ਜੀ। ਹਾਂ ਜੀ, ਹਾਂ। ਹਾਂ,
ਇਹ ਕੀਮਤ ਕਿੰਨੇ ਕੁ ਦੀ ਹੈ ਜੀ?
ਕੱਲਾ ਕਰ ਦੇ ਬੱਚਾ ਪਾਸੇ।
ਜੀ ਇਹ ਕਿੰਨੀ ਕੀਮਤ ਦੀ ਹੈ ਜਨਾਬ?
ਇਹਦਾ ਜੀ 45,000 ਰੁਪਏ ਮੰਗਦੇ ਜੀ।
ਅੱਛਾ, ਮੇਰਾ ਖਿਆਲ ਲਿਆਂਦੀ ਮਹਿੰਗੀ ਹੋਣੀ।
ਹਾਂ ਜੀ, ਹਾਂ।
ਅੱਛਾ,
ਇਹ ਜੀ ਆਪਣੀ
ਇਹਨਾਂ ਦਾ ਦੂਏ ਸੂਏ ਜੀ?
32,000 ਦੀ ਖਰੀਦ ਹੋ ਗਈ।
ਇਹ ਦੂਜੇ ਸੂਈ ਹੈ ਜੀ।
ਦੂਜੇ ਸੂਏ ਹੈ।
ਹਾਂ, ਦੂਜੇ ਸੂਏ।
ਹਾਂ ਜੀ।
ਬਹੁਤ ਸੋਹਣੀ ਬੱਕਰੀ ਹੈ, ਕੁਆਲਿਟੀ ਦੀ ਬੱਕਰੀ ਹੈ।
ਹਾਂ ਜੀ, ਹਾਂ।
ਇਹ ਆ ਕਾਲੀ ਹੈ ਜਿਹੜੀ ਬੀਟਲ ਜੀ, ਇਹ ਲਿਆਇਓ ਫੜ ਕੇ। ਨਸਲਾਂ ਯਾਰ ਤੁਸੀਂ ਪੰਜਾਬ 'ਚ ਬਹੁਤ ਵਧੀਆ ਰੱਖਦੇ ਹੋ।
ਹਾਂ ਜੀ।
ਹੈਂ, ਪਹਿਲੇ ਤੋਂ ਹੀ ਨਾ ਨਸਲਾਂ ਕਿ ਨਵੀਆਂ
ਹਾਂ ਜੀ,
ਹਾਂ ਹਾਂ, ਨਾ ਨਾ।
ਤਾਂ ਤੁਹਾਡੇ ਲਵੇ ਜਦ ਹੀ ਰੱਖੀਆਂ ਹੋਈਆਂ ਨੇ?
ਹਾਂ।
ਹਾਂ, ਜੱਦੀ ਰੱਖਿਆ ਸਾਡਾ ਕੰਮ।
ਇਹ ਵੀ ਦੂਜੇ ਆ ਜੀ, ਇਹ ਦੂਜੇ ਸੂਈ ਹੋਈ ਆ।
ਪੂਰੇ ਪੂਰੇ 8 ਦੰਦ ਪਲੱਸ ਹੈ ਜੀ।
ਹਾਂ ਜੀ, ਇਹ ਵੀ ਦੂਜੇ ਸੂਈ ਹੋਈ ਆ।
ਹਾਂਜੀ ਹਾਂਜੀ ਹਾਂਜੀ। ਤੇ ਆਹ ਰਾਜਸਥਾਨੀ ਨਸਲ ਹੈ ਜੀ, ਇਹ ਦਿਖਾਇਓ ਜੀ ਸਾਨੂੰ ਮਾੜੀ ਜੀ ਫੜ ਕੇ।
ਹਾਂ, ਰਾਜਸਥਾਨੀ ਵੀ ਆੜੇ ਵਿੱਚ।
ਕਿਉਂ ਇਹ ਆਪਦੀ ਜਗ੍ਹਾ ਵਿਚਾਰੀ, ਇਹ ਵੀ ਸੋਹਣੀ ਹੈ।
ਹਾਂ ਜੀ, ਹਾਂ।
ਹਾਂ ਹਾਂ।
ਹਾਂ, ਇਹ ਵੀ ਸੋਹਣੀ ਹੈ। ਇਹ ਰਾਜਸਥਾਨ ਤੋਂ ਲਿਆਏ ਹੋ ਜੀ ਜਾ ਕੇ ਸਪੈਸ਼ਲ
ਹਾਂ ਜੀ, ਹਾਂ। ਹਾਂ, ਸਪੈਸ਼ਲ ਆ ਇਹ।
ਹਾਂ ਜੀ, ਹਾਂ, ਸਪੈਸ਼ਲ ਲਿਆਂਦੀ ਜੀ।
ਸ਼ੌਂਕ ਬਾਰੇ?
ਹਾਂ, ਸ਼ੌਂਕ ਵਾਸਤੇ ਚੱਲ ਫਰੀ ਵਾਲਾ ਇੱਕ ਪਸ਼ੂ।
ਸ਼ੌਂਕ ਸ਼ੌਂਕ ਵਾਸਤਾ,
ਹਾਂ ਹਾਂ ਹਾਂ।
ਇਹ
ਇਹ
ਸ਼ੌਂਕ ਵਾਸਤੇ।
ਸੋਹਣੀ ਲੱਗਦੀ ਜੀ ਛੋਟੀ ਜੀ।
ਸੋਹਣੀ ਹੈ ਜੀ, ਛੋਟੀ ਹੈ।
ਇੱਕ ਬੱਕਰੀ ਫਿਰੀ ਜਾਂਦੇ ਬੱਚਾ।
ਇਹਦੀ ਫਿਰ ਜੱਤ ਮੁੰਨਦੇ ਹੋ ਜੀ ਤੁਸੀਂ?
ਨਾ ਨਾ, ਆਏ ਲਈ ਜਾਂਦੇ ਸਾਡੇ ਤਾਂ।
ਆਈ ਵੀ ਚੱਲ ਝੜ ਜਾਂਦੇ ਨੇ।
ਆ ਮੁੰਨ ਵੀ ਦਿੰਦੇ ਜੀ ਕਈ ਵਾਰੀ ਮੂਡ।
ਇਹ ਬੱਕਰੀ ਜੀ ਚੀਨੀ ਸ਼ੇਰੀ, ਇਹ ਚੌਥੇ ਸੂਏ ਹੈ।
ਹਾਂ ਜੀ। ਇਹ ਚੌਥੀ ਹੈ ਜੀ।
ਹਾਂ, ਬਹੁਤ ਸੋਹਣੀ ਪੱਠ ਹੈ ਜੀ ਇਹ। ਇਹਦੀ ਕੀਮਤ ਕਿੰਨੀ ਕੁ ਹੈ ਜੀ?
ਇਹਦਾ ਜੀ 40,000 ਰੁਪਏ ਮੰਗਦੇ ਆ ਜੀ।
ਬਹੁਤ ਵਧੀਆ। ਤੁਹਾਡਾ ਬੋਕ ਦਿਖਾਇਓ ਜੀ ਕਿਹੜੇ ਨਾਲ ਚ।
ਆ ਕਰ ਦੋ ਹੀ ਕੱਢ ਲਾ।
ਅੱਛਾ, ਬਕਿਆਊ ਸੇਲ ਦੇ ਲਈ ਜੀ?
ਇਹ ਬੋਕ ਬਕਿਆਊ ਆ ਜੀ। ਹਾਂ, ਸੇਲ ਹੈ ਜੀ ਇਹ।
ਕੀ ਕੀਮਤ ਹੈ ਜੀ ਇਹਦੀ?
ਇਹਦਾ ਜੀ ਮੰਗਦਾ 35,000 ਰੁਪਇਆ। ਚਲੋ ਜੀ, ਕੋਈ ਆ ਗਿਆ ਹੋਰ ਵੀ।
35,000। ਇਹਦੇ ਦੰਦ ਦਿਖਾਓ ਜੀ।
6 8 6 ਦੰਦ ਆ ਜੀ।
6 ਦੰਦ ਹੋ ਗਿਆ ਜੀ।
6 ਦੰਦ ਆ ਜੀ।
ਕੱਦ ਬਹੁਤ ਕਰ ਗਿਆ ਬੱਚਾ ਤੇ ਊਂ ਵੀ ਚੌੜਾ ਹੈ, ਲੰਬਾ, ਖੁੱਲੇ ਹੱਡਾਂ ਦਾ ਹੈ।
ਹਾਂ ਜੀ ਹਾਂ, ਆਪਾਂ ਹੋਰ ਵੀ ਕਰ ਲਾਂਗੇ ਜਾਇਜ਼, ਕੋਈ ਗੱਲ ਨਹੀਂ। ਇਹ ਆਪਾਂ ਕਹੀਏ ਵੀ ਇੰਨੀ ਦੀ ਵਿਕੇ, ਕੋਈ ਹੋਰ ਘੱਟ ਕਰ ਲਾ,
ਹੋਰ ਵੀ 5-4000 100 ਘੱਟ ਕਰ ਲਾਂਗੇ ਜੀ, ਕੋਈ ਗੱਲ ਨੀ।
ਵੀ ਟਾਈਮ ਦੀ ਗੱਲ ਹੈ।
ਕਰ ਲਾਂਗੇ, ਕੋਈ ਗੱਲ ਨਹੀਂ।
ਹਾਂ ਹਾਂ
ਹਾਂ, ਟਾਈਮ ਦੀ ਗੱਲ ਹੈ, ਕੋਈ ਗੱਲ ਨਹੀਂ, ਕਰ ਲਾਂਗੇ ਜੀ।
ਹਾਂ, ਜਾਂ ਵਪਾਰੀ ਨੇੜੇ ਲੱਗ ਗਿਆ, ਟਾਈਮ ਦੀ ਗੱਲ ਹੈ।
ਹਾਂ ਜੀ ਹਾਂ,
ਹਾਂ, ਟਾਈਮ ਦੀ ਗੱਲ।
ਸੋਹਣਾ ਬੱਚਾ ਜੀ।
ਕਰ ਲਾਂਗੇ, ਕੋਈ ਗੱਲ।
ਤੇ ਇੱਕ ਹੋਰ ਕੋਈ ਵਧੀਆ ਬੱਕਰਾ ਰੱਖਿਆ ਹੋਇਆ ਤੁਹਾਡਾ ਜੀ ਘਰ ਦਾ?
ਆ ਕੱਢ ਮੈਂ ਉਹਨਾਂ।
ਹਾਂ ਜੀ ਹਾਂ।
ਹਾਂ, ਕਾਲਾ ਬੋਕ ਰੱਖਿਆ ਹੋਇਆ ਜੀ।
ਅੱਛਾ ਜੀ,
ਹਾਂ,
ਲੈ ਫੜ ਜਾ ਆ ਬੱਕਰੀ ਫੜ ਗਿਆ,
ਦਿਖਾਓ ਜੀ।
ਲੈ ਆ ਜਾ।
ਬੱਕਰਾ ਫੜ ਗਿਆ, ਬੱਕਰੀ ਆ ਖੜੀ ਆ।
ਇਹ ਵਧੀਆ ਵਧੀਆ ਬੱਕਰੀਆਂ ਲਿਆਓ ਜੀ ਕੱਢ ਕੇ ਤੁਹਾਡੀਆਂ।
ਛੱਡ ਦੇ, ਛੱਡ ਦੇ।
ਹਾਂ, ਪਰੇ ਬੇਟੇ। ਇਹਦੀ ਵੀ ਚਿੱਟੀ ਅੱਖ ਹੈ ਜੀ,
ਚਿੱਟੀ ਅੱਖ ਹੈ ਜੀ।
ਹਾਂ ਜੀ ਹਾਂ।
ਸੋਹਣੀ ਬੱਕਰੀ ਹੈ। ਕੈ ਸੂਏ ਹੈ ਜੀ?
ਇਹ ਚੌਥੇ ਪੰਜਵੇਂ ਹੋਊ ਜੀ।
ਇਹ ਚੌਥਾ ਸੂਈ ਹੈ ਜੀ।
ਫੜਿਓ ਨਰੈਣਾ ਜੀ, ਵੀਡੀਓ ਬਣਾ ਕੇ ਦਿਖਾ ਜੀ।
ਚੌਥਾ ਸੂਈ ਹੈ ਜੀ ਇਹ।
ਹਾਂ ਜੀ, ਇਹ ਦਿਖਾਓ ਜੀ ਦੰਦ ਇਹਦੇ ਮੁੰਡੇ ਨੂੰ। ਸੇਲ ਦੇ ਲਈ ਹੈ ਜੀ?
ਹਾਂ ਜੀ, ਸੇਲ ਹੈ ਜੀ।
ਇਹ ਵੀ ਸੇਲ ਹੈ ਜੀ।
ਹਾਂ, ਸੇ
ਹਾਂ ਜੀ ਹਾਂ।
ਕੀ ਕੀਮਤ ਦੀ ਹੈ ਜੀ ਇਹ?
ਜੀ।
ਇਹਦਾ ਜੀ 35,000 ਮੰਗਦੇ ਜੀ।
ਅੱਛਾ, ਬੱਚੇ ਕਹਿੰਦੇ ਜੀ?
ਬੱਚਾ ਇੱਕ ਹੈ ਜੀ।
ਅੱਛਾ, ਤਕੜਾ ਹੋਣਾ ਇਹਦਾ ਜੀ।
ਹਾਂ ਜੀ ਹਾਂ, ਤਕੜਾ ਜੀ।
ਇਹ ਲਾਲ ਭੂਰੀ ਹੈ, ਚਿੱਟਾ ਮੱਥਾ, ਲਾਲ ਭੂਰੀ ਹੈ, ਬਹੁਤ ਸੋਹਣੀ ਹੈ, ਲਾਲ ਅੱਖ ਦੀ ਬੱਕਰੀ ਹੈ ਜੀ।
ਹਾਂ ਜੀ। ਇਹ ਲਾਲ ਅੱਖ ਹੈ ਜੀ।
ਇਹਦੀ ਕੀਮਤ ਜੀ?
ਇਹ ਜੀ ਆਪਾਂ 45,000 ਮੰਗਦੇ ਜੀ।
ਬੱਕਰੀਆਂ ਤੁਹਾਡੀਆਂ ਯਾਰ ਬਹੁਤ ਤਕੜੀਆਂ ਨੇ, ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ?
ਬਸ ਐਂ ਲੈ ਲੈਣੇ ਜੀ, ਮਿਲ ਜਾਂਦੇ ਇਸੋਂ।
ਉਹੀ ਲੈ ਵੀ ਲੈਣੇ ਜੀ,
ਅੱਛਾ ਜੀ, ਛਾਂਟ ਛਾਂਟ ਬਣਾਈਆਂ ਨੇ।
ਹਾਂ ਹਾਂ, ਸ਼ਾਂਤ ਸ਼ਾਂਤ।
ਵੇਚ ਵੀ ਦਿੰਦੇ ਜੀ, ਲੈ ਵੀ ਲੈਂਦੇ ਹਾਂ।
ਹਾਂ, ਬੱਕਰੀਆਂ ਵੇਚਣ ਵਾਲੀਆਂ ਤਾਂ ਹੈ ਹੀ ਨਹੀਂ ਇਹ।
ਨਾ ਰੱਖਣੇ, ਮਾਲ ਰੱਖਿਆ ਹੋਇਆ ਜੀ ਆਪਣਾ ਘਰ ਦਾ,
ਚਲੋ ਚਾਹੇ ਜੀ ਬੰਦਾ ਕੋਈ ਲੈਵੇ ਜੀ। ਆ ਬੱਕਰੀ
ਅੱਛਾ ਜੀ, ਅੱਛਾ ਜੀ।
ਵੇਚਦੇ ਘੱਟ ਆ ਸੀ ਮਾਲ। ਹਾਂ, ਆਹ ਪੂਰੀ ਪੱਠ ਭਲੂਣ ਇਹ ਪਹਿਲਾ ਸੂਈ ਆ।
ਇਹ ਮੇਰਾ ਖਿਆਲ ਦੋ ਬੱਚੇ ਨੇ ਜੀ ਇਹਦੇ ਥੱਲੇ।
ਹਾਂ, ਇਸ ਦੇ ਦੋ ਬੱਚੇ ਨੇ ਜੀ।
ਹਾਂ, ਦੋ ਦੋ ਨੇ।
ਹਾਂ, ਦੁੱਧ ਕਢਾਉਣ ਦੀ ਮਾਰੀ ਦਿਖਦੀ ਹੈ।
ਹਾਂ ਹਾਂ ਹਾਂ, ਕਈ ਜਾਂਦੇ ਨੇ।
ਹਾਂ, ਸੱਜਰ ਸੂਈ ਹੋਈ ਹੈ ਜੀ।
ਹਾਂ ਜੀ, ਹਾਂ ਜੀ, ਉਰਾਂ ਆ ਜਾਓ ਜੀ। ਇਹਦੇ 'ਚ ਤੁਸੀਂ ਆ ਮੇਮਨੇ, ਇਹ ਮੇਮਨੇ ਵਾਸਤੇ ਹੈ ਜੀ ਇਹ ਥੋਂ।
ਹਾਂ ਜੀ, ਫਿਰ ਬੱਚੇ ਬੱਕਰੀਆਂ ਦੱਬ ਦਿੰਦੇ ਨੇ
ਹਾਂ ਹਾਂ, ਮੇਮਣੇ ਵਾਸਤੇ।
ਆਹ ਸ਼ਾਟ ਮਾਰੋ ਜੀ ਇਹਨਾਂ ਦਾ।
ਜੀ।
ਅੱਛਾ, ਇਹ ਮੇਮਨੇ ਰਾਤ ਨੂੰ ਇਹਦੇ ਚ ਵਾੜਦੇ ਹੋ?
ਉਹ ਤਾਂ ਇੱਧਰਲੇ ਬੱਚੇ ਜੀ।
ਹਾਂ ਜੀ, ਕੁਛ ਬੱਚੇ ਪਹਿਲੇ ਵਾੜੇ ਚ ਨੇ ਜੀ।
ਅੱਛਾ, ਕੁਛ ਬੱਚੇ ਉਧਰ ਅਲੱਗ ਨੇ ਜੀ।
ਹਾਂ ਹਾਂ,
ਹਾਂ ਜੀ, ਫਿਰ ਛੋਟੇ ਬੱਚੇ ਨਾ ਦੱਬ ਦਿੰਦੇ ਨੇ ਜੀ ਬੱਕਰੀਆਂ।
ਆਹ ਕੀ ਹੈ ਜੀ ਉੱਤੇ?
ਇਹ ਖੁਰਲੀਆਂ ਨੇ।
ਇਹ ਖੁਰਲੀਆਂ ਨੇ ਜੀ ਸਿਆਲ ਤੇ।
ਇਹਨਾਂ 'ਚ ਕੀ ਕਰਦੇ ਹੋ ਤੁਸੀਂ?
ਇਹ ਦਾਣੇ ਪਾਉਂਦੇ ਆ,
ਇਹ ਕਣਕ ਪਾਉਂਦੇ ਜੀ।
ਕਣਕ, ਗਵਾਰਾ।
ਅੱਛਾ, ਇਹਨਾਂ ਨੂੰ ਦਾਣੇ ਵੀ ਪਾਉਂਦੇ ਹੋ?
ਹਾਂ ਜੀ, ਦਾਣੇ ਆ, ਸਲਕਾ ਜੀ।
ਦਾਣੇ ਪਾਉਂਦੇ ਸਿਆਲ ਚ।
ਅੱਛਾ, ਛਿਲਕਾ ਵੀ ਪਾਉਂਦੇ ਹੋ।
ਹਾਂ ਹਾਂ
ਹਾਂ ਜੀ ਹਾਂ, ਛੋਲਾ ਸਲਕਾ ਹੋ ਗਿਆ।
ਇਹ ਖੁਰਲੀਆਂ ਬਣਾਈਆਂ ਨੇ ਇਹਨਾਂ ਵਾਸਤੇ।
ਹਾਂ ਜੀ ਹਾਂ, ਖੁਰਲੀਆਂ ਬਣਾਈਆਂ ਨੇ, ਕੁਛ ਪਰਾ ਢੰਗ ਰੱਖੇ ਨੇ।
ਬੜੀ ਬੰਦੇ ਦੀ ਸਕੀਮ ਤਕੜੀ ਹੈ, ਬਹੁਤ ਵਧੀਆ ਸਕੀਮਾਂ ਲਾਉਂਦਾ ਇਹ ਬੰਦਾ, ਪੁਰਾਣਾ ਬੰਦਾ ਹੈ।
ਹਾਂ ਹਾਂ
ਤੇ ਆਹ ਪੱਖਾ ਫਿਰ ਇਹਨਾਂ ਨੂੰ ਮੱਛਰ ਵਾਸਤੇ ਹੈ ਜੀ।
ਹਾਂ ਜੀ ਹਾਂ, ਫਿਰ ਰਾਤ ਨੂੰ।
ਹਾਂ ਜੀ ਹਾਂ।
ਪੱਖਾ ਜੀ ਦੂਜੇ ਵੀ ਟੰਗਣ ਵਾਲੇ ਨੇ ਜੀ ਪੱਖੇ, ਬਸ ਕੌਲੇ ਮਾਰ ਰਹੀ ਆ।
ਪੱਖੇ ਇਹਨਾਂ ਦੇ ਉੱਤੇ ਲਾਏ ਹੋਏ ਨੇ ਤੁਹਾਡੇ, ਹੈਂ?
ਹਾਂ ਹਾਂ, ਪੱਖੇ ਲਾਏ
ਹਾਂ ਜੀ ਹਾਂ।
ਚਾਰ ਚਾਰ ਪੱਖੇ ਨੇ ਜੀ, ਦੋ ਉੱਧਰ ਲੱਗ ਰਹੇ ਨੇ, ਤਿੰਨ ਪੱਖੇ ਇੱਧਰ ਨੇ।
ਹੋਏ ਨੇ, ਪੱਖੇ ਲਾਏ ਹੋਏ ਨੇ, ਮੱਛਰਦਾਨੀਆਂ ਲਾਵਾਂਗੇ ਹੁਣ ਮੱਛਰ ਤੋਂ।
ਕੂਲਰ ਲਾਵਾਂਗੇ।
ਅੱਛਾ, ਮਤਲਬ ਪੂਰੀ ਸਾਂਭ ਕਰਦੇ ਹੋ।
ਹਾਂ ਜੀ ਹਾਂ।
ਹਾਂ ਹਾਂ ਹਾਂ, ਮੱਛਰਦਾਨੀਆਂ ਲਾਵਾਂਗੇ।
ਮੈਨੂੰ ਐ ਲੱਗਦਾ ਵੀ ਤੁਹਾਡੇ ਮੱਛਰ ਲੜ ਜੂ, ਇਹਨਾਂ ਦੇ ਮੱਛਰ ਨਹੀਂ ਲੜਨਾ ਚਾਹੀਦਾ।
ਇਹਨਾਂ ਦੇ ਮੱਛਰ ਲੱਗਣ ਦੇ ਅਸੀਂ।
ਅੱਛਾ ਜੀ,
ਹਾਂ
ਇਹਨਾਂ ਤੋਂ ਬਿਨਾਂ ਕਾਹਦੇ ਜੋਗੇ ਜੀ।
ਵਾਹ ਜੀ ਵਾਹ, ਬਹੁਤ ਤਕੜੀ ਸਾਂਭ ਹੈ ਬੰਦੇ ਦੀ। ਪਿੰਡ ਸਾਧ ਮਾਜਰਾ ਤੇ ਨੌ ਨਰੈਣਾ ਤੇ ਲੱਖਾ ਬਾਈ ਉਹਨਾਂ ਦੇ
ਹਾਂ ਜੀ,
ਬੱਕਰੀ
ਮੁੰਡੇ, ਰਿਕੂ ਬਾਈ ਜੀ ਉਹਨਾਂ ਦੇ ਪੁੱਤਰ, ਤੇ ਜਿਨ੍ਹਾਂ ਨੇ ਬਹੁਤ ਵਧੀਆ ਰੁਜ਼ਗਾਰ ਕਰਿਆ।
ਇੱਕ ਬਰੀਡਰ ਆ ਜੀ।
ਆਹ ਬੱਕਰਾ ਬਰੀਡਰ ਜੀ, ਇਹ ਕੈ ਸਾਲ ਦਾ ਹੋ ਗਿਆ ਜੀ?
ਇਹ ਰੱਖਿਆ ਬਰੀਡਰ ਜੀ ਬੱਕਰੀਆਂ ਵਾਸਤੇ। ਇਹ ਹੋ ਗਿਆ ਵੀ ਜੀ 2 ਸਾਲ ਦਾ ਜੀ।
2-2.5 ਸਾਲ ਦਾ ਹੋਇਆ।
ਅੱਛਾ ਜੀ, ਇਹ ਤਾਂ ਜੀ ਹੋ ਗਿਆ ਚਾਰ ਦੰਦ।
ਕੈ ਦੰਦ ਹੋ ਗਿਆ ਇਹ?
2 ਸਾਲ ਦਾ ਹੋਈ।
ਹਾਂ ਜੀ ਹਾਂ, ਚਾਰ ਦੰਦ ਬੱਚਾ ਬਹੁਤ ਸੁਨੱਖਾ ਨਰੈਣੇ ਦਾ।
ਹਮੇ 2.5 ਸਾਲ ਦਾ ਹੋ ਗਿਆ, ਚਾਰ ਦੰਦ ਹੋ ਗਿਆ।
ਅੱਖ ਕੰਨ ਬਹੁਤ ਥੱਲਿਓਂ बहुत अच्छा बच्चा है, कीमती बच्चा है।
ਉਹ 2.5 ਸਾਲ ਦਾ ਹੋ ਗਿਆ।
आर्डर बहुत अच्छा है इस बच्चे का, नीचे से दिखाओ ना या, बहुत बढ़िया आर्डर है इसका,
ਹਾਂ,
ਆ ਪੱਠੀ ਆ ਗਈ, ਆ
बहुत बढ़िया बच्चा।
ਕੋਈ ਨੀ, ਪਾ ਲੈਣੇ।
सेल के लिए तो नहीं ये बच्चा?
ਹਾਂ, ਖਾਣੇ ਜਾਵਾਂਗੇ।
ਕੋਈ ਕੋਈ ਕਰ ਲੈਣ ਜਿਹੜੀ ਕਰਦੇ ਕਰੀ ਜਾਣ ਨੂੰ।
सेल तो नहीं ये बकरा?
ਹੈਂ?
ਹਾਈ
ये बकरा सेल तो नहीं है?
ਨਾ, ਉਹ ਬੱਚਾ ਸੇਲ ਨਹੀਂ ਜੀ, ਕਾਲਾ
ਵੀ ਸੇਲ ਆ ਜੀ। ਕਾਲਾ
ਨਾ ਉਹ ਨਹੀਂ
ਬੱਚਾ
ਰੱਖ ਲਾਂਗੇ
ਹੈਗਾ।
ਸੇਲ ਹੈ ਜੀ।
ਜੀ, ਕਾਲਾ ਸੇਲ ਆ ਫਿਰ ਕਰਨਾ ਕਰਕੇ ਬੱਚਾ ਆਇਆ ਹੋਰ ਆ ਜੀ।
अच्छा जी,
ਇਹਦਾ ਬੱਚਾ ਪਾਲ ਲਾਂਗੇ ਜੀ ਕੋਈ। ਆ ਪੱਠ, ਇਹ ਪੱਠ ਰੱਖੀ ਹੋਈ ਹੈ ਜੀ ਮਾਲ 'ਚ, ਲਾਲ ਡੱਬੀ।
ये बकरी जी। अच्छा जी, अच्छा जी,
ਮੇਰੇ ਹਿਸਾਬ 'ਚ ਖੀਰੀ ਹੋਵੇ ਜੀ ਹਾਲੇ, ਕੀ ਦਾ ਦੋ ਦੰਦ, ਦੋ ਦੋ ਦੁੱਗੀ ਹੋ ਗਈ ਜੀ ਪੱਠ।
ਦੋ ਦੰਦ ਹੋ ਗਈ ਜੀ। ਹਾਂ, ਦੁੱਗੀ ਹੋ ਗਈ। ਬਹੁਤ ਵਧੀਆ ਪੱਠ ਹੈ ਜੀ, ਬਹੁਤ ਵਧੀਆ ਲਾਲ ਲਾਪੀ ਡੱਬੀ ਬੱਕਰੀ ਆ, ਅੰਬਰਸਰੀ ਪਿਓਰ ਬੀਟਲ।
ਹਾਂ ਜੀ।
ਹਜੇ ਇਹ ਕ੍ਰਾਸ ਤੋਂ ਨਹੀਂ ਹੋਈ ਜੀ?
ਨਾ ਜੀ ਨਾ, ਹਾਲੇ ਇੱਕ ਸਾਲ ਹੋਰ ਨਹੀਂ ਕਰਾਉਂਦੇ ਕਰਾਸ ਇਹਨੂੰ।
ਨਾ ਕਰੋ ਕਰਾ, ਚਾਰ ਦੰਦ ਕਰਾਵਾਂਗੇ ਜੀ।
ਅੱਛਾ ਜੀ, ਮਤਲਬ ਕੱਦ ਹੋ ਜੂ ਇਹਦਾ 40 ਇੰਚ, 40 ਇੰਚ ਕੱਦ ਹੋ ਜੂ।
ਚਾਰ ਦੰਦ ਹੋ ਗਈ ਸੀ। ਹਾਂ ਜੀ,
ਰਾ ਹੋ ਜੀ। ਬੱਕਰੀ ਬਹੁਤ ਹੈ ਜੀ ਤੁਹਾਡੇ ਲਵੇ। ਇਹ ਨਾਗਰੀ ਹੈ ਜੀ ਬੱਕਰੀ?
ਹਾਂ ਜੀ, ਇਹ ਨਾਗਰੀ ਜੀ।
ਅੱਛਾ, ਇਹ ਨਾਗਰੀ ਹੈ ਜੀ। ਹੈ ਇਹ ਲੰਗੜਾਤੀ ਕਿਉਂ ਹੈ ਜੀ?
ਹਾਂ ਜੀ ਹਾਂ। ਉਹ ਟੱਕਰ ਟੁੱਕਰ ਮਾਰੀ ਕਿਤੇ ਗੱਲ
ਇਹ ਬੱਕਰੀਆਂ ਟੱਕਰ ਮਾਰਦੇ ਨੇ ਜੀ ਲੱਤ ਤੇ ਉਰੇ ਫਰ ਤੇ ਨਾ, ਉਰੇ ਫਰ ਤੇ ਟੱਕਰ ਮਾਰ
ਇਹ ਨਵੇਂ ਪਸ਼ੂ ਆ ਜਾਂਦੇ ਨੇ ਜਿਵੇਂ।
ਅੱਛਾ,
ਦਿੰਦੀਆਂ ਨੇ ਜੀ, ਫਿਰ ਲੰਗ ਮਾਰਦੇ ਆ ਉਹਨੂੰ।
ਇਹ ਵੀ ਕਾਲੀ ਬੱਕਰੀ ਬਹੁਤ ਤੇਰੀ ਕੱਦ ਪੂਰਾ ਜੀ।
ਹਾਂ ਜੀ
ਅੱਛਾ ਜੀ, ਬਹੁਤ ਸੋਹਣਾ ਮਾਲ
ਹਾਂ ਜੀ ਹਾਂ।
ਇਹ ਘਰ ਦੀ ਆ ਜੀ,
ਹੈ ਬਾਈਆਂ ਦਾ। ਤੇ ਆਹ ਬੱਕਰੀ ਦਿਖਾਇਓ ਜੀ ਥੋੜੀ ਜੀ।
ਹਾਂ, ਇਹਨੂੰ ਫੜ ਲਿਆ।
ਇਹ ਕਿੱਥੋਂ ਲੈ ਕੇ ਆਏ ਜੀ ਤੁਸੀਂ?
ਇਹ ਦੜਬੇ ਤੋਂ ਲਈ ਤੀ ਜੀ।
ਅੱਛਾ
ਇਹ ਦੜਬੇ ਤੋਂ ਲਈ ਤੀ ਸਾਨੇ,
ਅੱਛਾ, ਕਿਸੇ ਪਾਲੀ ਤੋਂ ਲਈ ਹੋਈ।
ਹਾਂ, ਇਹ ਕਾਲਜ ਤੋਂ ਲਈ ਆ।
ਪਾਲੀ ਤੋਂ ਲਈ ਤੀ ਜੀ।
ਕਿੰਨੇ ਦੀ ਆਈ ਤੀ ਜੀ ਇਹ?
ਇਹ ਆਈ ਦੀ ਉਦੋਂ ਜੀ ਉਹਨੇ 40 ਦੀ ਲਈ ਤੀ ਸਾਨੇ।
40,000 ਦੇ।
40,000 ਦੀ। ਬਹੁਤ ਪੈਸੇ ਲਾਤੇ, ਬੱਕਰੀ ਵੀ ਚੰਗੀ ਹੈ।
ਹਾਂ ਜੀ ਹਾਂ। ਥੱਲੇ ਦੋ ਬੱਚੇ ਦੀ ਜਦੋਂ।
ਚੰਗੀ ਹੈ ਜੀ ਬੱਕਰੀ।
ਬੱਚੇ ਦੋ ਨੇ ਜੀ ਹੁਣ ਇਹਦੇ ਥੱਲੇ?
ਹਾਂ ਜੀ ਹਾਂ, ਉਦੋਂ ਵੀ ਦੋ ਬੱਚੇ ਦੀ ਗੱਲ ਜੀ।
ਹਾਂ, ਦੋ ਬੱਚੇ।
ਅੱਛਾ ਜੀ,
ਉਹਨੇ ਵੀ ਘਰੇ ਰੱਖੀ ਹੋਈ ਸੀ ਜੀ, ਬੰਦਾ ਆਪਣੇ ਜੋ ਵੀ।
ਉਦੋਂ ਵੀ ਦੋ ਬੱਚੇ ਗੱਲ ਤੇ।
ਬੱਕਰੀ ਸੋਹਣੀ ਹੈ ਜੀ, ਬਹੁਤ ਸੋਹਣਾ ਆਰਡਰ ਹੈ ਬੱਕਰੀ ਦਾ।
ਹਾਂ ਜੀ ਹਾਂ।
ਅੱਛਾ ਜੀ, ਹੁਣ ਬੱਚੇ ਇਹਦੇ ਨਾਲ ਨੇ ਜੀ?
ਹਾਂ ਜੀ, ਹੁਣ ਵੀ ਦੋ ਬੱਚੇ ਨੇ ਜੀ।
ਹਾਂ ਵੀ ਦੋ ਦੋ ਬੱਚੇ ਨਾਲ ਨੇ ਇਸ ਲਈ ਹੁਣ ਵੀ।
ਕੋਈ ਇਹਦੀ ਹੁਣ ਕੋਈ ਸੇਲ ਕੇ ਲਈ ਹੈ ਜੇ ਕੋਈ ਪੁੱਛੇ ਤਾਂ?
ਹਾਂ ਜੀ ਹਾਂ, ਸੇਲ ਲਈ ਵੀ ਬਾਕੀ ਕੀਮਤ 40 ਦੀ ਲਈ ਦੀ, ਆਪਾਂ 50 50 ਮੰਗਦੇ ਜੀ।
ਬਹੁਤ ਕੀਮਤ ਹੋਣੀ ਜੀ ਇਹਦੀ ਤਾਂ। ਹਾਂ ਜੀ, ਤਾਂ ਵਿਕੇਗੀ ਜੀ। ਬਹੁਤ ਵਧੀਆ ਸਰੋਈ ਨਸਲ ਦੀ ਬੱਕਰੀ ਹੈ, ਬੀਟਲ ਪਿਓਰ ਹੈ, ਚਿੱਟੀ ਅੱਖ ਦੀ।
ਹਾਂ, ਉਹਦਾ ਫਾਇਦਾ ਕੀ ਆ, ਕਈ ਬੰਦੇ ਹੁੰਦੇ ਨੇ ਚੀਜ਼ ਆਪਣੀ 50,000 ਦੇ ਮੰਗੀ ਜਾਣ, ਲੱਖ ਦਾ ਫਾਇਦਾ ਕੀ ਹੈ ਜੀ।
ਬਹੁਤ ਵਧੀਆ ਬਾਈਆਂ ਦਾ ਮਾਲ ਹੈ, ਬਹੁਤ ਵਧੀਆ ਰਹਿਣੀ ਸਹਿਣੀ, ਬਹੁਤ ਵਧੀਆ ਪਰਿਵਾਰ ਘਰ ਆ, ਬਹੁਤ ਵਧੀਆ ਮਾਲ ਹੈ ਜੀ ਮੇਰੇ ਬਾਈ ਨਰੈਣੇ ਦਾ। ਇੱਕ ਬਾਈ ਲੱਖਾ ਜੀ ਉਹਨਾਂ ਦਾ।
ਆਹ ਪੱਠ ਆ ਜੀ ਦੂਜੇ ਸੂਏ,
ਅੱਛਾ ਜੀ, ਅੱਛਾ ਜੀ, ਬਹੁਤ ਸੋਹਣਾ ਕੰਨ ਹੈ ਬੱਕਰੀ ਦਾ, ਚੌੜਾ।
ਇਹ ਦੂਜੇ ਸੂਏ ਸੂਈ ਜੀ।
ਕੀ ਕੀਮਤ ਹੈ ਜੀ ਇਹਦੀ?
ਇਹਦਾ ਜੀ 35,000 ਰੁਪਏ ਮੰਗਦੇ ਜੀ।
ਬੱਚੇ ਗਏ ਹੈ ਜੀ ਇਸਕੇ ਜੀ?
ਬੱਚਾ ਜੀ ਜੀ।
ਅੱਛਾ, ਬਹੁਤ ਮੋਟਾ ਬੱਕਰੀ ਦਾ ਥਣ ਥੁਣ ਤੇ ਕੰਨ ਬਹੁਤ ਸੋਹਣਾ ਹੈ।
ਆਹ ਬੱਚਾ ਜੀ ਆਹ
ਤੇ ਕਿਸੇ ਬਾਈ ਨੂੰ ਜੇ ਸੇਲ ਹੋਵੇ ਤਾਂ ਬਾਈ ਦੀ ਬੱਕਰੀ ਵਿਕਾਊ ਹੈ। ਕਿਸੇ ਨੂੰ ਚਾਹਵਾਨ ਹੋਵੇ ਤਾਂ ਬਾਈ ਲੱਖਾ ਜੀ ਦੀ ਬੱਕਰੀ ਦੀ ਕੀਮਤ 35,000 ਰੁਪਿਆ।
ਥੱਲੇ ਆਹ ਬੱਚਾ ਜੀ, ਆਹੀ ਹੈ ਜੀ।
ਥੱਲੇ ਇਹਦੇ ਕਾਲਾ ਬੱਚਾ ਹੈ ਜੀ, ਬਹੁਤ ਸੋਹਣਾ ਬੱਚਾ ਹੈ ਜੀ ਇਹਦਾ।
ਮੇਰਾ ਖਿਆਲ ਇਕੱਲਾ ਹੈ ਜੀ?
ਨਾ, ਦੋ ਤੇ ਜੀ।
ਇੱਕ ਮਰ ਗਿਆ?
ਨਾ ਨਾ, ਇੱਕ ਵੇਚਤਾ ਜੀ।
ਇੱਕ ਵੇਚਤਾ?
ਆਪਾਂ ਕਿਉਂ ਕਹੀਏ ਫਿਰ ਮਰ ਗਿਆ ਨਾ। ਇੱਕ ਵੇਚਤਾ ਜੀ।
ਅੱਛਾ ਜੀ। ਸੋਹਣੀ ਪੱਠ ਹੈ ਤੇ ਬੱਚਾ ਹੈ ਕਿ 35,000 ਰੁਪਏ ਦੀ ਕੀਮਤ ਹੈ ਜੀ।
ਹਾਂ ਜੀ।
ਤੇ ਬਾਈਆਂ ਦਾ ਬਹੁਤ ਕਾਰੋਬਾਰ ਹੈ ਜੀ। ਉਧਰ ਆ ਜਾਓ ਹੁਣ ਆਪਾਂ ਬਾਹਰ ਨਿਕਲਿਓ, ਬਾੜੀ ਲਾ ਦਿਓ। ਬਹੁਤ ਸੋਹਣਾ ਮਾਲ ਹੈ, ਬਹੁਤ ਵਧੀਆ। ਤੇ ਸਿਰੇ ਨੂੰ ਸਿਰਾ ਲਾਇਆ ਪਿਆ ਹੈ।
ਹਾਂ।
ਤੇ ਅੱਜ ਬੰਦੇ ਨੇ ਹੱਥਾਂ ਦੇ ਨਾਲ ਮਿਹਨਤ ਕੀਤੀ ਹੈ। ਆ ਜਾਓ ਕੈਮਰੇ ਨੂੰ ਚਾਲੂ ਜੀ, ਅੰਦਰ ਲਿਆ ਕੇ ਵੀਡੀਓ ਇੱਧਰ ਵੀ ਬਣਾਵਾਂਗੇ।
ਹਾਂ।
ਆ ਜਾਓ, ਨਿਕਲਿਓ ਜੀ ਉਰਾਂ, ਨਿਕਲਿਓ ਆਰਾਮ ਨਾਲ ਕੈਮਰੇ ਵਾਲਿਓ, ਬਾਈ ਆਪੇ ਲਾ ਦੂ।
ਹਾਂ। ਹਾਂ ਜੀ, ਹਾਂ।
ਹਾਂ ਜੀ ਹਾਂ, ਆਪਣੇ ਨੇ ਵੀ।
ਅੱਛਾ, ਇਹ ਪੱਤੇ ਸਾਰਾ ਦਿਨ ਖਾਂਦੇ ਨੇ ਜੀ ਇਹ?
ਹਾਂ ਜੀ ਹਾਂ। ਹਾਂ ਜੀ, ਪੱਤੇ ਸਾਰੇ ਦਿਨ ਮੁੱਕ ਜਾਣਗੇ ਹੁਣ।
ਅੱਛਾ, ਇਹ ਪਾਣੀ ਪੀਂਦੇ ਨੇ ਸਾਰਾ ਦਿਨ ਤਾਸਲੇ ਚ।
ਹਾਂ ਜੀ ਹਾਂ।
ਅੱਛਾ, ਇਹ ਬਾੜਾ ਵੀ ਤੁਹਾਡਾ ਸਪੈਸ਼ਲ ਬਣਾਇਆ ਜੀ?
ਹਾਂ ਜੀ, ਸਪੈਸ਼ਲ ਉਧਰੋਂ ਮਾਲ ਤੰਗ ਹੋ ਜਾਂਦੇ ਜਿਵੇਂ ਹੁਣ ਖੜੇ ਨੇ ਜੀ।
ਅੱਛਾ ਜੀ।
ਹੁਣ ਆਪਾਂ ਆਪਣੇ ਵੀਡੀਓ ਕਰਕੇ ਬਣਾ ਲਈ, ਇੱਕ ਪਾਸੇ ਪਾਲ ਪੜਦੀ ਆਪਣੇ ਜਿਵੇਂ ਆਪਣਾ ਅੱਧਾ ਮਾਲ ਇੱਧਰੋਂ ਰਾਤ ਨੂੰ ਜੀ।
ਅੱਛਾ ਜੀ। ਅੱਛਾ ਜੀ।
ਹਾਂ ਜੀ ਹਾਂ।
ਤੇ ਉਹ ਵਾੜ ਉਹਦੇ ਚ ਕੀ ਵਾੜਦੇ ਹੋ ਜੀ?
ਉਹਦੇ ਵਿੱਚ ਮੇਮਣੇ ਵੜਦੇ ਨੇ ਜੀ।
ਅੱਛਾ, ਉਹ ਬੱਚਿਆਂ ਦੇ ਲਈ ਹੈ?
ਬੱਚਿਆਂ ਦੀ ਹੈ, ਛੋਟੇ ਛੋਟੇ ਵਾਸਤੇ ਵੀ।
ਬੱਚਿਆਂ ਲਈ ਨੇ ਜੀ ਇਹ ਵੀ, ਉਹ ਵੀ।
ਅੱਛਾ, ਇਹ ਰਾਤ ਨੂੰ ਉਰੇ ਵੀ ਵਾੜਦੇ ਹੋ ਜੀ ਬੱਚੇ?
ਹਾਂ ਜੀ।
ਕਈ ਵਾਰ ਓਵਰਲੋਡ ਹੋ ਜਾਂਦੇ ਨੇ ਜਦੋਂ।
ਜਿਵੇਂ ਜੀ ਅੰਦਰ ਗਰਮੈਸ਼ ਹੋ ਜਾਂਦੀ ਆ, ਬਾਹਰ ਵਾੜ ਦਿੰਦੇ ਆ ਜੀ।
ਬਾਈਆਂ ਦਾ ਬਹੁਤ ਵਧੀਆ, ਇੱਧਰ ਵੀ ਪੱਖਾ ਲਾਇਆ ਜੀ।
ਹਾਂ ਜੀ ਹਾਂ, ਦੋ ਲੱਗ ਰਹੇ ਨੇ ਜੀ।
ਪੱਖੇ ਦੋ ਨੇ ਜੀ।
ਅੱਛਾ, ਵਾਹ ਜੀ, ਉਹ ਟੈਂਕੀ ਪਾਣੀ ਵਾਲੀ।
ਹਾਂ ਜੀ।
ਪੂਰਾ ਪ੍ਰਬੰਧ ਹੈ ਜੀ ਹਰੇਕ ਚੀਜ਼ ਦਾ।
ਬਹੁਤ ਪ੍ਰਬੰਧ ਹੈ। ਬੱਚੇ ਹੀ ਬਹੁਤ ਨੇ ਤੁਹਾਡੇ, ਇਹ ਸਾਰੇ ਸੇਲ ਦੇ ਲਈ ਨੇ ਜੀ?
ਸਭ ਸੇਲ ਆ ਜੀ ਮਾਲ।
ਹਾਂ ਜੀ ਹਾਂ, ਸਾਰੇ ਸੇਲ ਨੇ ਜੀ।
ਸਭ ਰੰਗ ਨੇ?
ਹਾਂ ਜੀ ਹਾਂ।
ਕੋਈ ਰੰਗ ਦਾ ਬੱਚਾ ਲਓ, ਸਾਰੇ ਰੰਗ ਨੇ ਬਾਈ ਨਰੈਣੇ ਲਵੇ, ਸਾਰੇ ਰੰਗ ਬਾਈ ਰਿੱਕੂ ਜੀ ਲਵੇ।
ਕੋਈ
ਅੱਛਾ, ਆਹ ਕੀ ਟੰਗਿਆ ਹੈ ਜੀ?
ਇਹ ਵੀ ਖੁਰਲੀ ਹੈ ਜੀ।
ਇਹ ਵੀ ਖੁਰਲੀ ਹੈ, ਇੰਨੀਆਂ ਖੁਰਲੀਆਂ ਤੁਹਾਡੇ ਲਵੇ?
ਇਹ ਖੁਦ ਹੈ ਜੀ।
ਹਾਂ ਜੀ, ਫਿਰ ਸਿਆਲ ਦੇ ਮਹੀਨੇ ਪਾਨੇ ਦਾਣਾ ਫੱਕਾ ਜਦੋਂ।
ਹਾਂ, ਦੋ ਪੱਖੇ ਲਾ ਰੱਖੇ ਨੇ ਉਰੇ।
ਦੋ, ਹਾਂ ਜੀ ਹਾਂ।
ਚਲੋ ਆ ਜਾਓ ਜੀ, ਇੱਧਰ ਆ ਜਾਓ। ਵਾਹ ਜੀ ਵਾਹ, ਆਉਂਦੇ ਕੈਮਰੇ ਵਾਲਾ ਚਾਲੂ। ਉਹਨਾਂ ਆ ਜਾ, ਬਹਿ ਜਾ ਛੇਤੀ। ਆ ਜਾ, ਆ ਜਾ ਬਈ, ਯਾਰ ਵੀਡੀਓ ਬਣਾ ਦੀ ਸਾਡੀ। ਆ ਜਾ, ਫੋਟੋ ਲਵਾਂਗੇ ਆਪਾਂ, ਫੋਟੋ ਸ਼ਾਟ।
ਉਰਾਂ ਹੋ ਜਾ ਤੂੰ, ਪਰਾਂ ਹਟ ਜਾਂਦੇ ਤੂੰ। ਉਰਾਂ ਹੋ ਜਾ ਤੂੰ।
ਹਾਂਜੀ, ਬਾਈ ਨਰੈਣਾ ਜੀ ਦੇ ਅਸੀਂ ਘਰ ਪਹੁੰਚੇ ਅੱਜ। ਅੱਗੋਂ ਆਏ ਉਹਦੇ ਕੁਰੂਕਸ਼ੇਤਰ ਤੋਂ ਖੜ ਕੇ ਸਾਡਾ ਜੀ ਕਰਿਆ ਸੀ, ਕਿਹਾ ਮੁੰਡੇ ਨੂੰ ਗੱਡੀ ਰੋਕ ਤੇ ਆਪਣਾ ਕਿ ਇੱਥੇ ਯਾਰ ਮਿੱਤਰ ਹੈ ਬਹੁਤ ਪੁਰਾਣਾ, ਸਾਲਾਂ ਤੋਂ ਪਹਿਲਾਂ ਮੱਝਾਂ ਮੈਸਾਂ ਮੁੰਦਾ ਰਿਹਾ ਤੇ ਉਦੋਂ ਬਾਅਦ ਆਪਣਾ ਬੱਕਰੀਆਂ ਦਾ ਕਾਰੋਬਾਰ ਕਰਦਾ ਰਿਹਾ। ਬਾਈ ਸਾਡਾ ਜੀ ਕਰਿਆ ਉਹਨੂੰ ਮਿਲਣ ਨੂੰ ਤੇ ਉਹਦੇ ਘਰ ਪਹੁੰਚੇ, ਚਾਹ ਪਾਣੀ ਪੀਤੀ, ਰੋਟੀ ਪਾਣੀ ਛਕ ਖਾਧਾ ਪੀਤਾ ਤੇ ਉਹ ਸਾਨੂੰ ਚਾਅ ਹੋ ਗਿਆ। ਉਹਦੀ ਵੀਡੀਓ ਬਣਾਈ, ਵੀਡੀਓ ਨੂੰ ਸ਼ੇਅਰ ਕਰਿਓ ਦੇਖਣ ਵਾਲਿਓ, ਕੈਨੇਡਾ ਅਮਰੀਕਾ ਵਾਲਿਓ ਮੇਰੇ ਵੀਰੋ। ਗਰੀਬ ਬੰਦਾ, ਜਮਾਂ ਇਮਾਨਦਾਰ ਬੰਦਾ। ਉਹਨਾਂ ਦੀ ਵੀਡੀਓ ਅਗਰ ਤੁਹਾਨੂੰ ਚੰਗੀ ਲੱਗੇ ਤਾਂ ਇਹ ਇੱਕ ਗੇਮ ਹੈ ਇੱਕ ਤਰ੍ਹਾਂ ਦੀ, ਉਹਨੂੰ ਯਾਰ ਨੂੰ ਜ਼ਰੂਰ ਯਾਦ ਕਰਿਓ। ਬਾਈ ਨਰੈਣਾ, ਪਿੰਡ ਸਾਧ ਮਾਜਰਾ, ਉਹਨਾਂ ਦਾ ਤੁਹਾਨੂੰ ਨੰਬਰ ਦੇਵਾਂਗੇ। ਨੰਬਰ ਦੇ ਕੇ ਬਾਈ ਨਰੈਣੇ ਜੀ ਦੀ ਮੂਹਰੇ ਅਸੀਂ ਵੀਡੀਓ ਦੇ ਵਿੱਚ ਫੋਟੋ ਲਾਵਾਂਗੇ। ਆ ਉਹਨਾਂ ਦਾ ਕਾਕਾ ਜੀ ਵੱਡਾ, ਨੌ ਹੈ ਮੈਂ ਮੇਰੇ ਬਾਈ ਦਾ ਭੁੱਲ ਗਿਆ, ਲੱਖਾ, ਤੇ ਆ ਬਾਈ ਛੋਟਾ ਰਿੱਕੂ ਜੀ, ਆ ਉਹਨਾਂ ਦਾ ਪੋਤਾ ਜੀ।
ਲੱਖਾ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਸਭ ਨੂੰ ਚੰਗੀ ਲੱਗੇ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਜੀ ਵੀਰ ਜੀ। ਹੱਥ ਬੰਨ੍ਹ ਕੇ ਬੇਨਤੀ, Raju Goat Farm Dirba Punjab ਤੋਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।